ਆਪਣਾ ਪ੍ਰੀਤ ਬੁਰਜ ਹਰੀ ਵਾਲਾ ਤੇ ਆਪਾਂ ਆਪਦੇ ਪਿੰਡ ਖੜ੍ਹੇ ਆਂ, ਪਿੰਡ ਬੁਰਜ ਹਰੀ ਜ਼ਿਲਾ ਮਾਨਸਾ ਜੀ। ਆਪਣਾ ਰੱਲੇ ਰੋਡ ਤੇ ਭੋਲਾ ਸਿੰਘ ਦਾ ਨਾਮ, ਭੋਲਾ ਸਿੰਘ ਹੈ ਇਹਦਾ ਨਾਮ। ਤੇ ਗੁਰਦੁਆਰੇ ਕੋਲੇ ਘਰੇ ਨਾ, ਘਰੇ ਇਹ ਦਵਾਈਆਂ ਤਿਆਰ ਕਰਦਾ ਹੈਗਾ, ਆਯੁਰਵੈਦਿਕ ਦਵਾਈ। ਤੇ ਸਾਰੀ ਗੱਲਬਾਤ ਬਈ ਆਪਾਂ ਕਰਵਾਉਣੇ ਆ ਤੇ ਵੀਡੀਓ ਬਈ ਆਪਣੀ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਬਈ ਦੱਬ ਕੇ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦਾ ਮਕਸਦ ਆਪਣਾ ਇਹੀ ਹੁੰਦਾ ਗਾ ਵੀ ਹਰ ਤੱਕ ਪਹੁੰਚ ਜੇ। ਤੇ ਬਹੁਤ ਅੱਗੇ ਪਹਿਲਾਂ ਨਾ ਵੀਡੀਓ YouTube ਤੇ ਆਪਣੇ ਪਾਈ ਸੀਗੀ, ਬਹੁਤ ਬੰਦਿਆਂ ਦੇ ਫੋਨ ਆਏ ਨੇ ਤੇ ਬਹੁਤ ਬੰਦਿਆਂ ਨੂੰ ਬਈ ਦਵਾਈ ਨਾਲ ਫਰਕ ਪਿਆ ਗਾ। ਤੇ ਆਜੋ ਗੱਲਬਾਤ ਕਰਵਾਉਣੇ ਆ ਜੀ। ਹੋਰ ਕੀ ਹਾਲ ਚਾਲ ਹੈ ਜੀ?
ਵਧੀਆ।
ਹੋਰ ਠੀਕ ਠਾਕ ਜੀ?
ਹਾਂ।
ਤੇ ਹੋਰ ਕਿਵੇਂ ਚੱਲਦਾ ਕੰਮ ਧੰਦਾ?
ਵਧੀਆ ਚੱਲਦਾ।
ਤੇ ਪਹਿਲਾਂ ਆਪਾਂ ਵੀਡੀਓ ਪਾਈ ਸੀ ਆਪਾਂ YouTube ਤੇ। ਹਾਂ। ਤੇ ਪਹਿਲਾਂ ਲੈ ਕੇ ਗਏ ਹੋ ਉੱਥੋਂ ਦਵਾਈ?
ਦਵਾਈ ਬਹੁਤ ਦੂਰ ਤੱਕ ਗਈ ਹੈ।
ਅੱਛਾ, ਤੇ ਕਿਵੇਂ ਆਪਾਂ ਤੁਸੀਂ ਹੱਥੀਂ ਘਰੇ ਤਿਆਰ ਕਰਦੇ ਹੋ ਕਿ ਬਾਹਰੋਂ ਲਿਆਉਂਦੇ ਹੋ?
ਬਾਹਰੋਂ ਲੈਣਾ।
ਅੱਛਾ, ਤੇ ਘਰੇ ਆ ਕੇ ਉਹ ਕਰਦੇ ਹੋ?
ਹਾਂ, ਘਰੇ ਤਿਆਰ ਕਰਦੇ।
ਤੇ ਆਪਣੀ ਇਹ ਕਾਹਦੀ ਕਾਹਦੀ ਦਵਾਈ ਆ ਉਦੋਂ?
ਦਵਾਈ ਦੋ ਭਾਂਤੀ ਹੈ।
ਅੱਛਾ, ਦੋ ਭਾਂਤੀ ਹੈ।
ਹਾਂ।
ਇਹ ਦਵਾਈ ਕਾਹਦੇ ਫਾਇਦੇਮੰਦ ਆ ਵੀ ਆਪਾਂ ਨੂੰ ਕਾਹਦੇ ਨਾਲ ਉਹ ਕਰਨੀ ਚਾਹੀਦੀ ਹੈ?
ਜਾਂ ਤਾਂ ਪਾਣੀ ਨਾਲ ਲੈ ਲੈ, ਜਾਂ ਲੈ ਲੈ ਦਹੀਂ, ਉਹ ਦਹੀਂ ਨਾਲ ਵੱਧ ਕੰਮ ਕਰਦੀ ਹੈ।
ਅੱਛਾ।
ਉਹ ਪਾਣੀ ਨਾਲ ਵੀ ਕੰਮ ਤਾਂ ਕਰਦੀ ਹੈ।
ਅੱਛਾ, ਠੀਕ ਹੈ। ਇਹ ਕਿਹੜੀ ਇੱਕ ਮੌਕੇ ਵਾਲੀ ਕਿਵੇਂ ਦੱਸਦੇ ਤੁਸੀਂ?
ਉਹ
ਮੌਕੇ ਵਾਲੀ ਦਵਾਈ ਤੁਸੀਂ ਦੱਸਦੇ ਵੀ ਮੌਕੇ ਵਾਲੀ ਵੀ ਇਹ ਆ ਵੀ।
ਹਾਂ।
ਤੇ ਇਹ ਦੱਸੋ ਜਾਂ ਉਹਨਾਂ ਨੂੰ ਵੀ ਜਿਨ੍ਹਾਂ ਕੋਲੇ ਵੀ ਆਪਣੀ ਵੀਡੀਓ ਜਾਊਗੀ।
ਹਾਂ।
ਤੇ ਉਹ ਦੱਸੋ ਵੀ ਤੁਸੀਂ ਕਿਹੜੀ ਕਿਹੜੀ ਦਵਾਈ ਉਹ ਕਰਦੇ ਹੋ?
ਉਹ ਪੱਤਲ ਭਾਲਣੀ ਪੈਂਦੀ ਹੈ।
ਅੱਛਾ, ਠੀਕ ਹੈ।
ਉਹਦੇ ਦੋ ਦੋ ਡੰਗ ਕਿਰਪ ਨਾ ਹੋਵੇ, ਭੋਰਾ ਵੀ।
ਅੱਛਾ, ਠੀਕ ਹੈ।
ਕਿਰਕ ਧੋ ਕੇ ਇਹਨੂੰ ਜੋ ਹਰੀ ਸਬਜ਼ੀ ਦੋ ਡੰਗ ਖਾ ਲੇ।
ਅੱਛਾ, ਠੀਕ।
ਨਾਲ ਹੀ ਆ ਸਾਰਾ ਕੁਝ ਬੰਦ।
ਅੱਛਾ, ਕਿੰਨੇ ਦਿਨ ਦਵਾਈ ਲੈਣੀ ਪੈਂਦੀ ਹੈ ਇਹ?
ਇਹ ਦਊਂਗਾ ਮੈਂ 11 ਪੁੜੀਆਂ।
ਅੱਛਾ, 11 ਪੁੜੀਆਂ ਦਊਗਾ ਬਈ।
ਹਾਂ।
ਤੇ ਕਿੰਨੇ ਵਾਰੀ ਲਿਜਾਣੀ ਪਊ ਉੱਥੋਂ 11 ਪੁੜੀਆਂ? ਦੋ ਟਾਈਮ ਲਿਜਾਣੀਆਂ ਪੈਣਗੀਆਂ ਜਾਂ ਤਿੰਨ ਵਾਰੀ ਲੈਣੀ ਪਊ ਆਪਾਂ ਨੂੰ ਦਵਾਈ?
ਆਥਣ ਤੜਕੇ ਖਾਣੀ ਆ ਫਿਰ।
ਅੱਛਾ ਬਈ, ਸਵੇਰੇ ਸ਼ਾਮ ਦਵਾਈ ਲੈਣੀ ਹੈ ਇਹ।
ਹਾਂ।
ਤੇ ਪਹਿਲਾਂ ਹੀ ਬਈ ਇੱਥੋਂ ਆਪਣੇ ਮਾਨਸਾ ਤੋਂ ਆਏ ਸੀ, ਆਪਾਂ YouTube ਤੇ ਵੀਡੀਓ ਪਾਈ ਸੀ ਤੇ ਬਹੁਤ ਬੰਦਿਆਂ ਨੂੰ ਬਈ ਫਰਕ ਪਿਆ ਗਾ। ਤੇ ਬਈ ਇੱਥੇ ਵੱਧ ਤੋਂ ਵੱਧ ਵੀਰ ਭਾਈ ਪਹੁੰਚੇ ਬਈ। ਮੇਰਾ ਨੰਬਰ ਹੈਗਾ, ਫੋਨ ਨੰਬਰ ਹੈਗਾ 9779517523। ਤੇ ਇਹਦਾ ਬਾਈ ਦਾ ਨਾਂ ਭੋਲਾ ਗਾ। ਤੇ ਆਹ ਗੁਰਦੁਆਰੇ ਆਪਣਾ ਗੁਰਦੁਆਰਾ ਗਾ ਪਿੰਡ ਬੁਰਜ ਹਰੀ ਰੱਲੇ ਵਾਲੇ ਰੋਡ ਤੇ। ਤੇ ਵੱਧ ਤੋਂ ਵੱਧ ਬਈ ਵੀਡੀਓ ਸ਼ੇਅਰ ਕਰ ਦਿਓ ਬਈ ਤੇ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ।